ਅੱਜ ਅਸੀਂ ਮਹਾਰਾਣੀ ਕੇਸ਼ ਤੇਲ, ਜਿਨ੍ਹਾਂ ਦੇ ਕੇਸ ਝੜਦੇ ਆ, ਸਮੇਂ ਤੋਂ ਪਹਿਲਾਂ ਸਫੇਦ ਹੋ ਜਾਂਦੇ ਆ, ਉਹਨਾਂ ਦੇ ਲਈ ਅਸੀਂ ਇਹ ਜਿਹੜਾ ਤੇਲ ਤਿਆਰ ਕਰ ਰਹੇ ਆ। ਜ਼ਿਆਦਾ ਕਮਜ਼ੋਰੀ ਸਿਰ ਦੇ ਵਿੱਚ ਆਉਣ ਦੇ ਕਾਰਨ ਕੇਸ ਭੈਣਾਂ ਦੇ ਵੀਰਾਂ ਦੇ ਝੜਨੇ ਸ਼ੁਰੂ ਹੋ ਜਾਂਦੇ ਆ। ਇਹ ਅਸੀਂ ਸਾਰੀਆਂ ਇਹਦੇ ਵਿੱਚ ਜਿਹੜੀਆਂ ਜੜੀਆਂ ਬੂਟੀਆਂ ਪਾਤੀਆਂ ਵਾ। ਉਸ ਤੋਂ ਉਪਰੰਤ ਇਹ ਭੰਗਰਾ ਅਸੀਂ ਆਪ ਲੈ ਕੇ ਆਏ ਸੀ, ਇਹਨੂੰ ਹੁਣ ਪੀਸ ਲਿਆ ਵਾ, ਇਹ ਵੀ ਇਹਦੇ ਵਿੱਚ ਮਿਲਾਵਾਂਗੇ। ਤੇ ਇਹਦੇ ਵਿੱਚ ਅਸੀਂ ਕੜ੍ਹੀ ਪੱਤਾ ਵੀ ਮਿਲਾਉਂਦੇ ਆ, ਜਿਹਦੇ ਨਾਲ ਕੇਸ ਕਾਲੇ ਹੁੰਦੇ। ਬ੍ਰਹਮੀ ਪਾਉਂਦੇ ਇਹਦੇ ਵਿੱਚ, ਹੋਰ ਵੀ ਬੇਅੰਤ ਜੜੀਆਂ ਬੂਟੀਆਂ ਇਹ ਪਾਉਂਦੇ ਆ। ਪਹਿਲਾਂ ਅਸੀਂ ਸਭ ਤੋਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਰਿੰਨ੍ਹ ਲੈਣਾ। ਤੁਸੀਂ ਵੇਖਿਓ, ਜਿਉਂ-ਜਿਉਂ ਇਹ ਰਿੱਝਦਾ ਗਿਆ, ਇਹਦਾ ਰੰਗ ਕਾਲਾ ਹੋ ਜਾਣਾ। ਸੋ ਇਹ ਜਿਹੜਾ ਤੇਲ ਵਾ, ਭੈਣਾਂ ਵੀ ਵਰਤ ਸਕਦੀਆਂ ਵਾ ਤੇ ਵੀਰ ਵੀ ਵਰਤ ਸਕਦੇ ਆ। ਤਿੰਨ ਮਹੀਨੇ ਦੀ ਵਰਤੋਂ ਕਰਨੀ ਹੁੰਦੀ ਆ ਤੇ ਕੇਸ ਦੁਬਾਰਾ ਜਿਹੜੇ ਗੰਜਾਪਣ ਆਇਆ ਵਾ, ਬਿਲਕੁਲ ਠੀਕ ਹੋ ਜਾਂਦਾ, ਦੁਬਾਰਾ ਕੇਸ ਆ ਜਾਂਦੇ ਆ। ਹੋਰ ਵੀ ਸਾਡੇ ਕੋਲ ਜਿਹੜੀਆਂ ਭੈਣਾਂ ਨੁਸਖੇ ਪੁੱਛਦੀਆਂ ਰਹਿੰਦੀਆਂ ਵਾ ਵੀ ਕੀ ਕੀ ਇਹਦੇ ਵਿੱਚ ਪਾਉਂਦੇ ਆ, ਸਾਰਾ ਕੁਝ ਅਸੀਂ ਪਹਿਲੀਆਂ ਵੀਡੀਓ ਦੇ ਵਿੱਚ ਦੱਸਿਆ। ਇਹਨੂੰ ਰਾਤ ਸੌਣ ਤੋਂ ਪਹਿਲਾਂ ਰਾਤ ਨੂੰ ਸਿਰਫ ਇੰਨਾ ਕੁ ਤੇਲ ਲੈ ਕੇ ਥੋੜ੍ਹਾ ਗਰਮ ਕਰ ਲੈਣਾ ਹੁੰਦਾ। ਗਰਮ ਕਰਕੇ ਫਿਰ ਹੌਲੀ ਹੌਲੀ ਇਹਨੂੰ ਸਿਰ ਦੇ ਵਿੱਚ ਮਾਲਿਸ਼ ਕਰਨੀ ਹੁੰਦੀ ਆ। ਮਾਲਿਸ਼ ਕਰਕੇ ਫਿਰ ਦੋ ਦਿਨ ਲੱਗਾ ਰਹਿਣ ਦੇਣਾ। ਤੀਸਰੇ ਦਿਨ ਕਿਸੇ ਚੰਗੇ ਜਿਹੇ ਸ਼ੈਂਪੂ ਨੂੰ ਲੈ ਕੇ ਉਹਦੇ ਵਿੱਚ ਮੁੜ ਕੇ ਸ਼ੈਂਪੂ ਦੇ ਨਾਲ ਕੇਸ ਨੂੰ ਕੇਸਾਂ ਨੂੰ ਧੋ ਲੈਣਾ ਵਾ। ਤੇ ਇੱਕ ਸਾਨੂੰ ਭੈਣਾਂ ਦਾ ਫੋਨ ਆਇਆ, ਉਹ ਕਹਿੰਦੇ ਵੀ ਅਸੀਂ ਗਰਮ ਪਾਣੀ ਦੇ ਨਾਲ ਸਿਰ ਨੂੰ ਧੋ ਸਕਦੇ ਹਾਂ। ਅਸੀਂ ਉਹਨਾਂ ਨੂੰ ਪਹਿਲਾਂ ਵੀ ਰੋਕਿਆ ਵਾ ਵੀ ਕੇਸਾਂ ਦੇ ਵਿੱਚ, ਸਿਰ ਦੇ ਵਿੱਚ ਕਦੀ ਵੀ ਗਰਮ ਪਾਣੀ ਨਹੀਂ ਪਾਉਣਾ ਚਾਹੀਦਾ, ਕਿਉਂਕਿ ਗਰਮ ਪਾਣੀ ਦੇ ਨਹਾਉਣ ਦੇ ਨਾਲ ਸਿਰ ਦੇ ਉੱਤੇ ਜਿਹੜੀ ਆ ਵੀ ਖੁਸ਼ਕੀ ਆ ਜਾਂਦੀ ਆ। ਖੁਸ਼ਕੀ ਆਉਣ ਦੇ ਨਾਲ ਕੇਸ ਝੜਨੇ ਸ਼ੁਰੂ ਹੋ ਜਾਂਦੇ ਆ ਤੇ ਸਮੇਂ ਤੋਂ ਪਹਿਲਾਂ ਸਫੇਦ ਹੋਣੇ ਸ਼ੁਰੂ ਹੋ ਜਾਂਦੇ ਆ। ਬਾਕੀ ਕੁਝ ਵੀਰਾਂ ਨੇ ਵੀ ਜਿਨ੍ਹਾਂ ਦੇ ਪੰਜ ਪੰਜ ਸਾਲ ਹੋ ਗਏ ਆ, ਕੇਸ ਝੜ ਕੇ ਗੰਜਾਪਣ ਆ ਗਿਆ ਵਾ, ਉਹਨਾਂ ਵਾਸਤੇ ਵੀ ਇਹ ਬਹੁਤ ਹੀ ਵਧੀਆ ਵਾ। ਜਾਂ ਦਾੜ੍ਹੀ ਦੇ ਵਿੱਚ ਜਿਨ੍ਹਾਂ ਦੇ ਕੀੜਾ ਲੱਗ ਜਾਂਦਾ, ਦਾੜ੍ਹੀ ਦੇ ਵਿੱਚ ਕੀੜਾ ਲੱਗਣ ਦੇ ਕਾਰਨ ਵੀ ਕੇਸ ਜਿਹੜੇ ਆ ਦਾੜ੍ਹੀ ਦੇ ਝੜਨੇ ਸ਼ੁਰੂ ਹੋ ਜਾਂਦੇ ਆ। ਬੜੀਆਂ ਦਵਾਈਆਂ ਮਹਿੰਗੀਆਂ ਮਹਿੰਗੀਆਂ ਲਾ ਕੇ ਵੇਖ ਲੈਂਦੇ ਆ, ਪਰ ਠੀਕ ਨਹੀਂ ਹੁੰਦੇ। ਇਹ ਤੇਲ ਵਰਤਣ ਦੇ ਨਾਲ ਦਾੜ੍ਹੀ ਦਾ ਕੀੜਾ ਵੀ ਬਿਲਕੁਲ ਠੀਕ ਹੋ ਜਾਂਦਾ, ਕਿਉਂਕਿ ਜਿਹੜਾ ਕੜ੍ਹੀ ਪੱਤਾ ਅਸੀਂ ਪਾਉਂਦੇ ਆ, ਇਹ ਕੀੜਾ ਲੱਗਾ ਹੋਵੇ ਦਾੜ੍ਹੀ ਦੇ, ਉਹ ਵੀ ਬਿਲਕੁਲ ਠੀਕ ਕਰ ਦਿੰਦਾ ਵਾ। ਫਿਰ ਇਹਦੇ ਵਿੱਚ ਅਸੀਂ ਨਿੰਮ ਵੀ ਪਾਉਂਦੇ ਆ, ਆਮਲਾ, ਰੀਠਾ, ਸ਼ਿਕਾਕਾਈ, ਭੰਗਰਾ। ਤੇ ਬਾਕੀ ਜਦੋਂ ਤਿਆਰ ਹੋ ਜਾਂਦਾ ਇਹ ਵਾਲਾ ਤੇਲ, ਇਹਦੇ ਵਿੱਚ ਫਿਰ ਅਸੀਂ ਬਾਕੀ ਜਿਹੜੀਆਂ ਦਵਾਈਆਂ ਵਾ ਉਹ ਅਸੀਂ ਮਿਲਾਉਂਦੇ ਆ।
ਕਿਸੇ ਨੇ ਵੀ ਤਿਆਰ ਕਰਨਾ ਹੋਵੇ, ਘਰ ਦੇ ਵਿੱਚ ਵੀ ਤਿਆਰ ਕਰ ਸਕਦੇ ਆ। ਇਹਦੇ ਵਿੱਚ ਤਿਲਾਂ ਦਾ ਤੇਲ ਪੈਂਦਾ ਵਾ, ਬਦਾਮਾਂ ਦਾ ਤੇਲ ਪੈਂਦਾ। ਅਸੀਂ ਵੀ ਇਹ ਬਦਾਮਾਂ ਦੀਆਂ ਡੱਬੀਆਂ ਲੈ ਕੇ ਆਏ ਆ, ਬਦਾਮਾਂ ਦੇ ਤੇਲ ਦੀ, ਇਹ ਵੀ ਇਹਦੇ ਵਿੱਚ ਪਾਉਣੀ ਆ। ਫਿਰ ਇਹਦੇ ਵਿੱਚ ਜਿਹੜਾ ਤਿਲਾਂ ਦਾ ਤੇਲ ਆ ਲਿਆਂਦਾ, ਇਹ ਤਿਲਾਂ ਦਾ ਤੇਲ ਵਾ, ਇਹ ਵੀ ਅਸੀਂ ਇਹਦੇ ਵਿੱਚ ਪਤੰਜਲੀ ਕੰਪਨੀ ਦਾ ਵਰਤਣ ਲੱਗੇ ਆ, ਇਹ ਵੀ ਵਿੱਚ ਪਾਉਣਾ ਵਾ। ਫਿਰ ਸਰ੍ਹੋਂ ਦਾ ਤੇਲ ਜਾਂ ਤੋਰੀਏ ਦਾ ਤੇਲ ਕੋਈ ਵੀ ਪਾ ਸਕਦੇ, ਇਹ ਵੀ ਅਸੀਂ ਇਹਦੇ ਵਿੱਚ ਪਾਉਣਾ ਵਾ। ਇਹਨੂੰ ਘੱਟੋ ਘੱਟ ਅੱਠ ਤੋਂ ਦਸ ਘੰਟੇ ਹੌਲੀ ਹੌਲੀ ਅੱਗ 'ਤੇ ਰਿੰਨ੍ਹਣਾ, ਬਿਲਕੁਲ ਹੌਲੀ ਹੌਲੀ ਅੱਗ 'ਤੇ। ਜਿੰਨਾ ਹੀ ਇਹ ਹੌਲੀ ਹੌਲੀ ਅੱਗ ਦੇ ਉੱਤੇ ਰਿੱਝੂਗਾ, ਉਨਾ ਹੀ ਵਧੀਆ ਤੇਲ ਬਣੂਗਾ। ਘਰ ਦੇ ਵਿੱਚ ਤਿਆਰ ਕਰਕੇ ਆਪਣੇ ਕੇਸਾਂ ਦੇ ਲਈ ਜ਼ਰੂਰ ਇਹ ਤੇਲ ਵਰਤੋ, ਬਹੁਤ ਹੀ ਇਹਦਾ ਫਾਇਦਾ ਹੁੰਦਾ ਵਾ। ਕੋਈ ਕੈਮੀਕਲ ਵਾਲੇ ਤੇਲ ਵਰਤਣ ਦੀ ਜ਼ਰੂਰਤ ਨਹੀਂ ਆ। ਤੁਸੀਂ ਆਪ ਜੀ ਦੇਖਿਓ, ਜਿਉਂ-ਜਿਉਂ ਹੀ ਇਹ ਤਿਆਰ ਹੁੰਦਾ ਗਿਆ ਤੇ ਇਹਦੇ ਵਿੱਚ ਇਹਦਾ ਰੰਗ ਜਿਹੜਾ ਕਾਲਾ ਹੁੰਦਾ ਜਾਣਾ। ਫਿਰ ਸਾਨੂੰ ਵੀਰਾਂ ਤੇ ਭੈਣਾਂ ਨੇ ਸਾਨੂੰ ਇਹ ਪੁੱਛਿਆ ਕਿ ਜਿਹੜਾ ਤੇਲ ਬਣਾਉਣਾ ਵਾ ਉਹ ਕੋਈ ਵੀ ਕੜਾਹੀ ਵਰਤ ਸਕਦੇ? ਨਹੀਂ ਜੀ, ਇਹਦੇ ਵਿੱਚ ਸਿਰਫ ਸਰਬ ਲੋਹ ਦਾ ਭਾਂਡਾ ਵਰਤਣਾ ਵਾ। ਇਹ ਅਸੀਂ ਤੇਲ ਬਣਾਉਣ ਵਾਸਤੇ ਸਪੈਸ਼ਲ ਸਰਬ ਲੋਹ ਦਾ ਭਾਂਡਾ ਲਿਆਂਦਾ ਵਾ, ਕੜਾਹੀ ਲੈਣੀ ਆ ਤੇ ਉਹਦੇ ਨਾਲ ਇਹ ਜਿਹੜਾ ਤੇਲ ਤਿਆਰ ਕਰਨਾ। ਬਾਕੀ ਕੁਝ ਦਵਾਈਆਂ ਖਾਣ ਦੇ ਨਾਲ ਵੀ ਜਿਹੜੀ ਸਰੀਰ ਦੀ ਕਮਜ਼ੋਰੀ ਹੁੰਦੀ ਆ, ਉਹਦਾ ਕਾਰਨ ਕਰਕੇ ਵੀ ਜਿਹੜੇ ਕੇਸ ਝੜਦੇ ਆ। ਕਈਆਂ ਭੈਣਾਂ ਨੂੰ ਥਾਇਰਾਇਡ ਹੁੰਦਾ ਵਾ ਜਾਂ ਲਕੋਰੀਆ, ਸਫੇਦ ਪਾਣੀ ਪੈਣਾ ਸ਼ੁਰੂ ਹੋ ਜਾਂਦਾ, ਜਾਂ ਪੀ ਸੀ ਓ ਡੀ ਦੀ ਪ੍ਰੋਬਲਮ ਹੋਵੇ, ਮਾਹਵਾਰੀ ਸਮੇਂ ਦੇ ਨਾਲ ਨਾ ਆਉਣੀ ਜਾਂ ਤਿੰਨ ਤਿੰਨ ਚਾਰ ਚਾਰ ਮਹੀਨੇ ਬਿਲਕੁਲ ਨਹੀਂ ਆਉਂਦੀ ਜਿਨ੍ਹਾਂ ਭੈਣਾਂ ਨੂੰ, ਤੇ ਉਹਨਾਂ ਨੂੰ ਫਿਰ ਦਵਾਈ ਨਾਲ ਖਾਣੀ ਪੈਂਦੀ ਆ ਤੇ ਥਾਇਰਾਇਡ ਵੀ ਉਹਨਾਂ ਦਾ ਠੀਕ ਹੋ ਜਾਂਦਾ ਵਾ ਤਿੰਨ ਤੋਂ ਚਾਰ ਮਹੀਨੇ ਦਵਾਈ ਖਾਣ ਦੇ ਨਾਲ। ਜੇਕਰ ਉਹ ਉਹਨਾਂ ਦਾ ਥਾਇਰਾਇਡ ਠੀਕ ਨਾ ਹੋਵੇ, ਫਿਰ ਕੋਈ ਵੀ ਤੇਲ ਲਾਉਣ ਦੇ ਨਾਲ ਕੇਸ ਝੜਨੋਂ ਨਹੀਂ ਹਟਦੇ। ਉਹਨਾਂ ਬੜੇ ਤੇਲ ਵਰਤੇ ਆ ਤਾਂ ਹੀ ਉਹਨਾਂ ਨੂੰ ਫਾਇਦਾ ਨਹੀਂ ਹੁੰਦਾ। ਇਹਨੂੰ ਹੁਣ ਅਸੀਂ ਹੌਲੀ ਹੌਲੀ ਚੰਗੀ ਤਰ੍ਹਾਂ ਇਹਨੂੰ ਹਿਲਾ ਦੇਣਾ ਵਾ। ਹੌਲੀ ਹੌਲੀ ਵੇਖਿਓ, ਲੋਹੇ ਦੀ ਕੜਾਹੀ ਦੇ ਨਾਲ ਇਹ ਹੁੰਦਾ ਵਾ ਕਿ ਜਿਹੜਾ ਇਹਦਾ ਰੰਗ ਵਾ ਕਾਲਾ ਹੋਣਾ ਸ਼ੁਰੂ ਹੋ ਜਾਂਦਾ। ਫਿਰ ਜਦੋਂ ਤੇਲ ਰਿੱਝਣਾ ਸ਼ੁਰੂ ਹੋ ਗਿਆ, ਇਹਦੇ ਵਿੱਚ ਅਸੀਂ ਲੋਹੇ ਦੀ ਭਸਮ ਪਾਉਂਦੇ ਆ। ਲੋਹੇ ਦੀ ਭਸਮ ਜਿਹੜਾ ਇਹਨੂੰ ਕਹਿੰਦੇ ਆਇਰਨ ਹੁੰਦਾ ਵਾ, ਕੇਸਾਂ ਦੀ ਜਿਹੜੀ ਕਮਜ਼ੋਰੀ ਹੁੰਦੀ ਆ ਉਹ ਇਹਦੀ ਆਇਰਨ ਦੀ ਭਸਮ ਦੇ ਨਾਲ ਇੱਕ ਤੇ ਕੇਸ ਬਹੁਤ ਜਲਦੀ ਕਾਲੇ ਹੁੰਦੇ ਆ ਤੇ ਜਿਹੜੀ ਸਿਰ ਦੀ ਕਮਜ਼ੋਰੀ ਹੁੰਦੀ ਆ ਜਾਂ ਫੰਗਸ ਲੱਗੀ ਹੁੰਦੀ ਆ, ਉਹ ਵੀ ਬਿਲਕੁਲ ਠੀਕ ਹੋਣੀ ਸ਼ੁਰੂ ਹੋ ਜਾਂਦੀ ਆ। ਚੈਨਲ ਸਾਡਾ ਸਬਸਕ੍ਰਾਈਬ ਕਰ ਲਿਓ ਹੋਰ ਵੀਡੀਓ ਵੇਖਣ ਦੇ ਲਈ ਤੇ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਵਧੀਆ ਵਧੀਆ ਨੁਸਖੇ ਅਸੀਂ ਤਿਆਰ ਕਰਕੇ ਆਪ ਜੀ ਨੂੰ ਦੱਸਦੇ ਹਾਂ। ਇਹ ਦੇਖਿਓ, ਲੋਹੇ ਦੀ ਭਸਮ ਪਾਉਣ ਦੇ ਨਾਲ ਇਹਦਾ ਰੰਗ ਹੌਲੀ ਹੌਲੀ ਕਾਲਾ ਸ਼ੁਰੂ ਹੋਣਾ ਹੋ ਗਿਆ। ਇਸੇ ਪ੍ਰਕਾਰ ਹੀ ਇਹ ਕੇਸਾਂ ਨੂੰ ਵੀ ਇਹ ਜਿਹੜੀ ਦਵਾਈ ਆ, ਤੇਲ ਆ, ਬਿਲਕੁਲ ਹੀ ਕਾਲਿਆਂ ਕਰ ਦਿੰਦਾ ਵਾ।
ਇਹ ਹੁਣ ਬਾਕੀ ਜਿਹੜੀ ਅਸੀਂ ਭੰਗਰਾ, ਵਾਲਾਂ ਦੇ ਲਈ ਇੱਕ ਅੰਮ੍ਰਿਤ ਦੇ ਸਮਾਨ ਹੁੰਦਾ ਭੰਗਰਾ। ਇਹ ਖਾਣਾ ਵੀ ਚਾਹੀਦਾ, ਇਹਦਾ ਪਾਊਡਰ ਬਣਾ ਕੇ ਖਾਣ ਦੇ ਨਾਲ ਵੀ ਸਰੀਰ ਨੂੰ ਤਾਕਤ ਦਿੰਦਾ ਵਾ। ਤੇ ਕਈਆਂ ਦੇ ਛਾਤੀ ਦੇ ਵਾਲ ਜਿਹੜੇ ਆ ਸਫੇਦ ਹੁੰਦੇ ਆ ਮਰਦਾਂ ਦੇ, ਉਹ ਵੀ ਇਹ ਕਾਲੇ ਕਰ ਦਿੰਦਾ। ਚੰਗਾ ਰਿੱਝਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਨਾਲ ਨਾਲ ਹਿਲਾਈ ਜਾਣਾ, ਅੱਗ ਬਿਲਕੁਲ ਹੀ ਸਲੋਅ ਰੱਖਣੀ ਆ, ਕਿਉਂਕਿ ਤਿੰਨ ਤੋਂ ਚਾਰ ਘੰਟੇ ਲੱਗਣੇ ਇਹਨੂੰ ਰਿੱਝਣ ਤੇ, ਇਹਦਾ ਸਾਰਾ ਅਸਰ ਨਿਕਲਣ ਤੇ। ਜਦੋਂ ਇਹ ਛਣ ਗਿਆ, ਫਿਰ ਰਿੰਨ ਗਿਆ, ਇਹਨੂੰ ਜਿਹੜਾ ਇਹ ਪਾਣੀ ਆ ਵਿੱਚ ਇਹਨੂੰ ਕੱਢ ਲੈਣਾ, ਨਿਚੋੜ ਲੈਣਾ ਹੈ ਚੰਗੀ ਤਰ੍ਹਾਂ। ਫਿਰ ਉਸ ਤੋਂ ਬਾਅਦ ਫਿਰ ਦਵਾਈਆਂ ਪਾ ਕੇ ਅਸੀਂ ਅਗਲੀ ਵੀਡੀਓ ਵਿੱਚ ਦੱਸਾਂਗੇ ਤੁਹਾਨੂੰ ਵੀ ਕਿੱਦਾਂ ਜਿਹੜੇ ਤੇਲ ਅਸੀਂ ਲਿਆਂਦੇ ਇਹ ਵਾਲੇ, ਇਹ ਪਾ ਕੇ ਕਿਹੜੀਆਂ ਕਿਹੜੀਆਂ ਦਵਾਈਆਂ ਪਾ ਕੇ ਅਸੀਂ ਇਹਨੂੰ ਬਾਅਦ ਚੋਂ ਤਿਆਰ ਕਰਾਂਗੇ। ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰੋ ਵੀਡੀਓ ਨੂੰ। ਸੋ ਬੇਨਤੀ ਹੈ ਸਾਡੀ ਆਪ ਜੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।